ਇਹ ਆ ਗਿਆ ਜੀ ਸਵਰਾਜ 855 3 ਸਟਾਰ।
ਹਾਂਜੀ,
ਮਾਡਲ ਕਿੰਨੇ ਹੈ ਜੀ?
2004 ਮਾਡਲ ਹੈ ਜੀ।
4 ਮਾਡਲ ਆ।
ਕਿਰਲੋਸਕਰ ਇੰਜਣ ਹੈ ਜੀ।
ਕਿਰਲੋਸਕਰ ਦੇ ਇੰਜਨ ਵਾਲਾ ਆ ਗਿਆ।
ਹਾਂਜੀ।
ਫਾਰਮ ਟਰੈਕ 60 ਇਹ ਵੀ ਆ ਗਿਆ ਜੀ, PB 31 Mansa ਦਾ ਨੰਬਰ।
ਹਾਂਜੀ, ਚਿੱਪ ਵਾਲੀ ਕਾਪੀ ਇਹਦੀ ਵੀ।
ਠੀਕ ਹੈ ਜੀ, ਚਿੱਪ ਵਾਲੀ ਕਾਪੀ ਦੋਨੇ ਟਰੈਕਟਰਾਂ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Moga Tractor Mandi ਤੇ, ਜੋ ਕਿ ਹਰ ਐਤਵਾਰ ਨੂੰ ਮੰਡੀ ਲੱਗਦੀ ਆ, ਪੁਲ ਦੇ ਨਾਲ ਲੱਗਦੀ ਆ। ਤੇ ਬਾਈ ਨਾਲ ਕਰਾਉਣੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਜੀ, ਹੋਰ ਕਿਵੇਂ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ, ਤੁਸੀਂ ਦੱਸੋ ਜੀ।
ਠੀਕ ਹੈ ਜੀ। ਤੇ ਕਿੰਨੇ ਟਰੈਕਟਰ ਲੈ ਕੇ ਆਏ ਜੀ?
ਦੋ ਟਰੈਕਟਰ ਲੈ ਕੇ ਆਏ ਜੀ।
ਠੀਕ ਹੈ ਜੀ। ਤੇ ਟਰੈਕਟਰਾਂ ਬਾਰੇ ਦਿੰਦੇ ਜਾਣਕਾਰੀ ਬਾਈ, ਫਿਰ ਇਸ ਤੋਂ ਬਾਅਦ ਐਡਰੈਸ ਦੇਵਾਂਗੇ। ਤੇ ਇਹ ਆ ਗਿਆ ਜੀ ਸਵਰਾਜ 855 3 ਸਟਾਰ।
ਹਾਂਜੀ,
ਮਾਡਲ ਕਿੰਨੇ ਹੈ ਜੀ?
2004 ਮਾਡਲ ਹੈ ਜੀ।
4 ਮਾਡਲ ਆ। ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਮੂਹਰਲੇ ਜੇ ਕੇ ਸੋਨਾ ਵਾਂਦੇ ਨਵੇਂ ਆ ਜੀ, ਮਗਰਲੇ ਹੈਗੇ ਗੁੱਡੀਅਰ ਦੇ ਅੱਧੇ ਟਾਇਰ ਹੀ ਸਹੀ।
ਠੀਕ ਹੈ ਜੀ, ਫਰੰਟ ਵਾਲੇ ਨਵੇਂ ਆ, ਬੈਕ ਵਾਲੇ ਅੱਧੇ ਆ। ਤੇ ਜੇ ਮੜਗਾੜਾਂ ਦੀ ਗੱਲ ਕਰੀਏ ਜੀ?
ਹਾਂਜੀ, ਮਗਾੜ ਰੀਜਨਲ ਉੱਤੇ ਟੇਪ ਕਰਵਾਈ ਹੈ ਜੀ।
ਠੀਕ ਹੈ, ਨਾਲ ਦੇ ਆ ਬਈ ਮੜਗਾੜ।
ਹਾਂਜੀ ਹਾਂਜੀ, ਨਾਲ ਦੇ ਸਾਰਾ ਰੰਗ।
ਠੀਕ ਹੈ ਜੀ, ਨਾਲ ਦੇ ਆ ਬਈ ਮੜਗਾੜ। ਦੇਖੋ ਸਟਿੱਕਰ ਸਟੁੱਕਰ ਉਵੇਂ ਕੰਪਨੀ ਵਾਲੇ ਲੱਗੇ ਹੋਏ ਆ।
ਚਿੱਪ ਵਾਲੀ ਕਾਪੀ ਹੈ ਜੀ।
ਚਿੱਪ ਵਾਲੀ ਕਾਪੀ ਆ, 6 ਝਰੀ ਚ ਆ ਗਿਆ ਜੀ, ਕਿਰਲੋਸਕਰ ਦੇ ਇੰਜਨ ਵਾਲਾ ਆ ਗਿਆ, 3 ਸਟਾਰ ਚ।
6 ਝਰੀ, ਕਿਰਲੋਸਕਰ ਇੰਜਣ ਹੈ ਜੀ। ਹਾਂਜੀ,
ਤੇ ਕਿੰਨੇ ਮਾਡਲ ਹੈ ਜੀ ਇਹ?
ਇਹ 4 ਮਾਡਲ ਹੈ ਜੀ।
4 ਮਾਡਲ ਆ।
PB 31 ਮਾਨਸੇ ਦਾ ਨੰਬਰ ਹੈ।
ਠੀਕ ਹੈ ਜੀ, PB 31 Mansa ਦਾ ਨੰਬਰ ਆ ਗਿਆ ਜੀ। ਇਹ ਰੰਗ ਪੇਂਟ ਦੀ ਬਈ ਗੱਲ ਕਰੀਏ?
ਹਾਂਜੀ, ਸਾਰਾ ਰੀਜਨਲ ਹੈ ਜੀ, A to Z।
ਠੀਕ ਹੈ ਜੀ, ਰੰਗ ਪੇਂਟ ਦਾ ਸਾਰਾ ਓਰੀਜਨਲ ਆ। ਤੇ ਕੀ ਡਿਮਾਂਡ ਕਰਦੇ ਜੀ?
ਇਹ 2,80,000 ਰੁਪਏ ਜੀ।
2,80,000 ਰੁਪਏ ਦਾ ਡਿਮਾਂਡ ਆ ਜੀ।
ਹਾਂਜੀ,
ਤੇ ਇਹ 'ਚੋਂ ਡਿਸਕਾਊਂਟ ਕਿੰਨੇ ਦਾ ਕਰੋਗੇ ਜੀ?
ਇਹ ਦੇ ਦਾਂਗੇ ਆਪਾਂ 2,60,000 ਰੁਪਏ ਦਾ ਟਰੈਕਟਰ ਜੀ।
2,60,000 ਦਾ ਹੋ ਜੂ ਬਈ, 20,000 ਦਾ ਡਿਸਕਾਊਂਟ ਹੋ ਜੂ।
ਹਾਂਜੀ,
ਠੀਕ ਹੈ ਜੀ। ਅੱਗੇ ਜੀ,
ਫਾਰਮ 60 ਆ ਗਈ 2007 ਮਾਡਲ ਜੀ।
ਅੱਗੇ ਆ ਗਿਆ ਜੀ ਫਾਰਮ ਟਰੈਕ 60, ਇਹ ਵੀ ਆ ਗਿਆ ਜੀ PB 31 Mansa ਦਾ ਨੰਬਰ।
ਹਾਂਜੀ, ਚਿੱਪ ਵਾਲੀ ਕਾਪੀ ਇਹਦੀ ਵੀ।
ਠੀਕ ਹੈ ਜੀ, ਚਿੱਪ ਵਾਲੀ ਕਾਪੀ ਦੋਨੇ ਟਰੈਕਟਰਾਂ ਦੀ।
ਹਾਂਜੀ,
ਇਹਦੇ ਸਰਕਾਰੀ ਨੰਬਰ ਪਲੇਟ ਵੀ ਲੱਗੀ ਹੋਈ ਆ ਬਾਈ ਦੇ।
ਪਹਿਲੀ ਪਾਰਟੀ ਦਾ ਜੀ ਇਹ ਵੀ।
ਫਸਟ ਪਾਰਟੀ ਚ ਆ ਗਿਆ ਟਰੈਕਟਰ। ਜੇ ਟਾਇਰਾਂ ਦੀ ਗੱਲਬਾਤ ਕਰੀਏ?
ਡਬਲ ਕਲੱਚ ਜੀ, ਚਾਰੇ ਟਾਇਰ ਨਵੇਂ ਆ ਜੀ, ਬਿੱਲ ਮਿਲੂਗਾ ਤੁਹਾਨੂੰ।
ਠੀਕ ਹੈ ਜੀ, ਬਿੱਲ ਮਿਲ ਜੂ ਬਈ, ਚਾਰੇ JK ਦੇ ਟਾਇਰ ਆ।
ਸਾਰਾ ਰੀਜਨਲ ਟਰੈਕਟਰ ਜੀ, ਕਿਤੇ ਕਲਮ ਨਹੀਂ ਲੱਗੀ ਟਰੈਕਟਰ ਤੇ।
ਠੀਕ ਹੈ ਜੀ।
ਹਾਂਜੀ
ਤੇ ਦੇਖੋ ਵੀ ਮੜਗਾਟ ਮੜਗੂਟ ਇਹਦੇ ਵੀ ਨਾਲ ਦੇ ਆ, ਇਹਦੇ ਵੀ ਸਟਿੱਕਰ ਕੰਪਨੀ ਦੇ ਉਵੇਂ ਲੱਗੇ ਹੋਏ ਆ।
ਹਾਂਜੀ, ਡਬਲ ਕਲੱਚ ਜੀ,
ਡਬਲ ਕਲੱਚ 'ਚ ਆ ਗਿਆ। ਤਾਂ ਬਾਕੀ ਸਾਰਾ ਰੰਗ ਪੇਂਟ ਦਾ ਓਰੀਜਨਲ ਹੈ।
ਸਾਰਾ ਰੀਜਨਲ ਜੀ, ਕਿਤੇ ਕਲਮ ਨਹੀਂ ਲੱਗੀ ਟਰੈਕਟਰ ਤੇ।
ਠੀਕ ਹੈ ਜੀ, ਨਵੇਂ ਟਾਇਰ ਆ ਜੀ, ਟਾਇਰਾਂ ਦਾ ਬਿੱਲ ਵੀ ਮਿਲ ਜੂ ਤੁਹਾਨੂੰ।
ਟਾਇਰ ਵੀ ਨਵੇਂ ਆ ਜੀ।
ਤੇ ਇਹ ਵੀ ਆ ਗਿਆ PB 31, ਉਹ ਵੀ PB 31, ਚਿੱਪ ਵਾਲੀ ਦੋਨਾਂ ਦੀ ਕਾਪੀ ਆ।
ਹਾਂਜੀ, ਚਿੱਪ ਵਾਲੀ ਕਾਪੀ ਦੋਨਾਂ ਦੀ,
ਤੇ ਇਹ first party.
ਪਹਿਲੀ ਪਾਰਟੀ ਦਾ ਜੀ, ID proof ਸਾਰਾ ਕੁਝ ਮਿਲੂਗਾ ਇਹਦਾ ਵੀ।
ਠੀਕ ਹੈ ਜੀ।
ਹਾਂਜੀ, ਇਹ 2007 ਮਾਡਲ ਹੈ ਜੀ।
ਇਹ ਕਿੰਨੇ ਮਾਡਲ ਆ ਜੀ? 7 ਮਾਡਲ ਆ। ਇਹਦੀ ਕੀ ਡਿਮਾਂਡ ਆ ਜੀ?
ਇਹਦੀ 2,90,000 ਰੁਪਏ ਜੀ।
2,90,000 ਰੁਪਇਆ ਡਿਮਾਂਡ ਆ। ਇਹ ਚੋਂ ਕਿੰਨੇ ਕੁ ਦਾ ਹੋ ਜੂ ਜੀ?
ਇਹ ਆਪਾਂ 2,70,000 ਰੁਪਏ ਦੇ ਦਾਂਗੇ ਨੈਟ।
ਠੀਕ ਹੈ ਜੀ, 2,70,000 ਦਾ ਹੋ ਜੂਗਾ, 20-20 ਹਜ਼ਾਰ ਦਾ ਡਿਸਕਾਊਂਟ ਹੋ ਜੂ ਦੋਨੇ ਟਰੈਕਟਰਾਂ 'ਚੋਂ।
ਹਾਂਜੀ,
ਤੇ ਹੁਣ ਐਡਰੈਸ ਦੀ ਜੇ ਗੱਲਬਾਤ ਕਰੀਏ, ਪਿੰਡ ਕਿਹੜਾ ਜੀ?
ਆਪਣਾ ਦੇਵੀ ਵਾਲਾ ਪਿੰਡ ਹੈ ਜੀ, ਕੋਟਕਪੂਰ ਦੇ ਨਾਲ।
ਠੀਕ ਹੈ ਜੀ।
ਹਾਂਜੀ,
ਤੇ ਆਪਣਾ ਕੰਟੈਕਟ ਨੰਬਰ ਜੀ?
83608।
ਹਾਂਜੀ।
23083।
ਠੀਕ ਹੈ ਜੀ। ਮੰਡੀ ਤੋਂ ਬਿਨਾਂ ਟਰੈਕਟਰ ਘਰੇ ਹੁੰਦੇ?
ਹਾਂਜੀ, ਘਰੇ ਹੁੰਦੇ ਜੀ। ਇੱਕ ਟਰੈਕਟਰ ਹੋਰ ਹੈ ਜੀ, ਫੋਰਡ ਹੈ ਜੀ।
ਠੀਕ ਹੈ ਜੀ।
93 ਮਾਡਲ ਹੈ ਜੀ, ਤੇ ਕਿਸੇ ਨੇ ਤਿਆਰ ਕਰਾਉਣਾ ਆਪਾਂ ਤਿਆਰ ਵੀ ਕਰ ਦਾਂਗੇ।
ਠੀਕ ਹੈ ਜੀ, ਮੋਡੀਫਾਈ ਵੀ ਕਰ ਦਿੰਦੇ?
ਹਾਂਜੀ, ਮੋਡੀਫਾਈ ਵੀ ਕਰ ਦਿੰਦੇ ਹਾਂ।
ਠੀਕ ਹੈ ਜੀ।
ਜੇ ਉਹਦੇ ਬਾਰੇ ਜਾਣਕਾਰੀ ਲੈਣੀ ਹੈ ਤਾਂ ਇਸ ਨੰਬਰ ਤੇ ਸੰਪਰਕ ਕਰ ਲਿਓ।
ਤੇ ਨੰਬਰ ਇੱਕ ਵਾਰੀ ਹੋਰ ਬੋਲ ਦਿਓ।
83608।
ਹਾਂਜੀ।
23083।
ਜੇ ਵਿੱਚ ਪੁਰਾਣਾ ਟਰੈਕਟਰ ਕਟਾਉਣਾ ਕਿਸੇ ਵੀਰ ਨੇ?
ਹਾਂਜੀ, ਕੱਟ ਲਾਂਗੇ ਵੀਰ ਜੀ।
ਠੀਕ ਹੈ ਜੀ।
ਠੀਕ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਧੰਨਵਾਦ।